ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, JNV kitchen ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ, ਨੀਰਾ ਨੇ ਸਪੈਸ਼ਲ ਮੰਗੀ ਹੈ ਡਿਸ਼। ਕੀ ਖਾਣਾ ਹੈ?
ਚੂੜੀ।
ਠੀਕ ਆ, ਤੇ ਉਹ ਆਪਾਂ ਬਣਾਵਾਂਗੇ। ਇੱਕ ਮੈਂ ਪਰੌਂਠੀ ਲਈ ਹੋਈ ਆ। ਪਹਿਲਾਂ ਆਪਾਂ ਲਵਾਂਗੇ ਇੱਕ ਪੇੜਾ, ਉਹਦੀ ਬਣਾਵਾਂਗੇ ਆਪਾਂ ਪਰੌਂਠੀ। ਰੋਟੀ ਵਾਂਗੂ ਆਪਾਂ ਵੇਲ ਲੈਣਾ ਆ। ਫਿਰ ਆਪਾਂ ਉੱਪਰ ਲਾਵਾਂਗੇ ਦੇਸੀ ਘਿਓ। ਚੂਰੀ ਦੇ ਵਿੱਚ ਦੇਸੀ ਘਿਓ ਦੇ ਆਪਾਂ ਕੰਜੂਸੀ ਨਹੀਂ ਕਰਨੀ। ਉੱਪਰ ਪਾਵਾਂਗੇ ਆਪਾਂ ਨਮਕ। ਆਪਾਂ ਪਰੌਂਠੀ ਵਾਂਗੂ ਪਹਿਲਾਂ ਇਹਨੂੰ ਬਣਾ ਲਵਾਂਗੇ। ਬਣਾਵਾਂਗੇ। ਆ ਮੇਰੀਆਂ ਦੋ ਪਰੌਂਠੀਆਂ ਬਣੀਆਂ ਹੋਈਆਂ, ਪਹਿਲਾਂ ਹੀ ਮੈਂ ਬਣਾਈਆਂ ਹੋਈਆਂ ਸੀ। ਅੱਜ ਤਿੰਨੋਂ ਬੱਚੇ ਮੰਗ ਰਹੇ ਸੀ ਤਾਂ ਮੈਂ ਕਿਹਾ ਚਲੋ। ਪਰੌਂਠੀ ਨੂੰ ਪਹਿਲਾਂ ਆਪਾਂ ਬਣਾ ਲੈਣਾ, ਪਕਾ ਲੈਣਾ, ਚੰਗੀ ਤਰ੍ਹਾਂ ਰਾੜ ਲੈਣਾ ਹੈ। ਆ ਮੈਂ ਤਿੰਨ ਕੁ ਪਰੌਂਠੀਆਂ ਲਈਆਂ ਹੋਈਆਂ, ਹੁਣ ਆਪਾਂ ਇਹਨਾਂ ਦੀ ਕੁੱਟਾਂਗੇ। ਪਹਿਲਾਂ ਆਪਾਂ ਪਰੌਂਠੀਆਂ ਨੂੰ ਛੋਟੇ ਛੋਟੇ ਪੀਸਾਂ 'ਚ ਕਰ ਲੈਣਾ। ਪਰੌਂਠੀਆਂ ਬਹੁਤ ਗਰਮ ਹੁੰਦੀਆਂ ਆ, ਥੋੜ੍ਹੀਆਂ ਜਿਹੀਆਂ ਠੰਡੀਆਂ ਹੋਣ ਤੇ, ਪਰ ਇਹ ਆ ਕਿ ਜਿਹੜੀ ਚੂਰੀ ਆ ਗਰਮ ਗਰਮ ਹੀ ਕੁੱਟੀ ਜਾਂਦੀ ਆ। ਰੱਜ ਕੇ ਆਪਾਂ ਘਿਓ ਪਾਵਾਂਗੇ ਵਿੱਚ। ਨਾਲ ਹੀ ਆਪਾਂ ਤੁਸੀਂ ਸ਼ੱਕਰ ਵੀ ਪਾ ਸਕਦੇ ਜੋ, ਖੰਡ ਵੀ ਪਾ ਸਕਦੇ ਜੋ। ਹੁਣ ਮੈਂ 2 ਚਮਚ 2.5 ਮੈਂ ਖੰਡ ਦੇ ਪਾਵਾਂਗੀ। ਉੱਪਰ ਥੋੜ੍ਹਾ ਜਿਹਾ ਹੋਰ ਨਮਕ ਪਾਵਾਂਗੀ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਚੂਰੀ ਨੂੰ ਆਪਾਂ ਕੁੱਟਾਂਗੇ। ਇਹ ਬਹੁਤ ਹੀ ਵਧੀਆ ਬਣ ਕੇ ਸਵਾਦ ਬਣਦੀ ਹੈ, ਬਚਪਨ ਦਾ ਚੇਤਾ ਕਰਾ ਦਿੰਦੀ ਹੈ ਚੂਰੀ। ਬਚਪਨ 'ਚ ਅਸੀਂ ਬਹੁਤ ਵਾਰੀ ਖਾਧੀ ਹੈ। ਤੁਸੀਂ ਵੀ ਜੇ ਖਾਧੀ ਹੋਏ, ਕਮੈਂਟ ਬਾਕਸ 'ਚ ਮੈਨੂੰ ਦੱਸਿਓ। ਅੱਜ ਕੱਲ੍ਹ ਬੱਚੇ ਇਹ ਚੀਜ਼ਾਂ ਭੁੱਲ ਹੀ ਗਏ ਆ ਖਾਣੀਆਂ, ਪੀਜ਼ਾ, ਬਰਗਰ, ਨਿਊਡਲਾਂ 'ਤੇ ਗਿੱਝ ਗਏ ਆ। ਤੇ ਪਰ ਜਿਹੜੀਆਂ ਪੁਰਾਣੀਆਂ ਆਪਣੀਆਂ ਇਹੀ ਖੁਰਾਕਾਂ ਮੇਨ ਹੁੰਦੀਆਂ, ਮੰਮਾ ਨੇ ਕੁੱਟ ਦੇਣੀ ਹੁੰਦੀ ਸੀ ਤੇ ਆਪਾਂ ਖਾ ਲੈ, ਚਾਵੀਂ ਚਾਵੀਂ ਆਪਾਂ ਲੱਡੂ ਬਣਾ ਕੇ ਖਾ ਲੈਂਦੇ ਹੁੰਦੇ ਸੀ। ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਆ। ਤੇ ਵੈਸੇ ਇੱਕ ਦਿਨ ਮੈਂ ਕਹਿ ਰਹੀ ਸੀ, ਮੰਮਾ ਇੱਦਾਂ ਚੂਰੀ ਕੁੱਟ ਕੇ ਦਿੰਦੀ ਹੁੰਦੀ, ਮੰਮਾ ਉਹ ਕੀ ਹੁੰਦੀ ਆ? ਤੇ ਮੈਂ ਕਿਹਾ ਚਲੋ ਮੈਂ ਤੁਹਾਨੂੰ ਦੱਸਦੀ ਹਾਂ। ਉਹ ਮੈਂ ਇੱਕ ਦਿਨ ਕੁੱਟ ਕੇ ਇਹਨਾਂ ਨੂੰ ਖਵਾਈ ਆ, ਹੁਣ ਮੈਨੂੰ ਰੋਜ਼ ਰਾਤ ਕਹਿ ਦਿੰਦੇ ਆ, ਰੋਜ਼ ਡੇਲੀ ਮੈਨੂੰ ਕਿ ਨਹੀਂ ਮੰਮਾ, ਸਾਨੂੰ ਅੱਜ ਭੁੱਖ ਨਹੀਂ ਹੈਗੀ ਸਬਜ਼ੀ ਦੀ, ਤੇ ਸਾਨੂੰ ਚੂਰੀ ਕੁੱਟ ਕੇ ਦਿਓ। ਤੇ ਅੱਜ ਵੀ ਡਿਮਾਂਡ ਸੀ ਚੂਰੀ ਦੀ, ਤੇ ਫਿਰ ਸਾਰੇ ਹੀ ਕਹਿਣ ਲੱਗ ਪਏ ਨੇ, ਪਾਪਾ ਵੀ ਕਹਿੰਦੇ ਮੈਂ ਵੀ ਖਾਣੀ ਆ। ਤੇ ਮੈਂ ਕਿਹਾ ਚਲੋ ਫਿਰ ਅੱਜ ਤੁਹਾਨੂੰ ਨਾਲੇ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ। ਜਿਹੜੇ ਬੱਚੇ ਪੀਜ਼ਾ ਬਰਗਰ ਖਾਂਦੇ ਆ, ਚੂਰੀ ਇੱਕ ਵਾਰੀ ਜ਼ਰੂਰ ਖਾ ਕੇ ਦੇਖਣ, ਬਹੁਤ ਹੀ ਸਵਾਦ ਬਣਦੀ ਹੈ।
ਇਹਨਾਂ ਨੂੰ ਆਪਾਂ ਬਾਅਦ 'ਚ ਛੋਟੇ ਛੋਟਿਆਂ 'ਚ ਭਾਵੇਂ ਉੱਦਾਂ ਹੀ ਖਾ ਲਓ ਤੁਸੀਂ, ਤੇ ਭਾਵੇਂ ਲੱਡੂ ਦੇ ਸ਼ੇਪ 'ਚ ਖਾ ਲਓ ਇਸ ਤਰ੍ਹਾਂ, ਤੇ ਭਾਵੇਂ ਤੁਸੀਂ ਇਸ ਤਰ੍ਹਾਂ ਹੀ ਖਾ ਲਓ, ਬਹੁਤ ਸਵਾਦ ਬਣਦੀ ਹੈ। ਇਹਦੇ 'ਚ ਆਪਾਂ ਘਿਓ ਵੀ ਰੱਜ ਕੇ ਪਾਉਣਾ ਹੈ, ਖੰਡ ਵੀ ਪਾਉਣੀ ਆ। ਜੇ ਤੁਹਾਨੂੰ ਘਿਓ ਘੱਟ ਲੱਗਦਾ, ਤੁਸੀਂ ਹੋਰ ਪਾ ਸਕਦੇ ਜੋ, ਕਿਉਂਕਿ ਘਿਓ ਤੇ ਖੰਡ ਦੇ ਸਿਰ ਤੇ ਹੀ। ਨੀਰਾ ਆਪਣੇ ਟੇਸਟ ਕਰਨ ਲੱਗੀ ਆ।
ਵਾਹ ਮੰਮਾ, ਬਹੁਤ ਟੇਸਟੀ ਆ। ਮੈਨੂੰ ਤਾਂ ਬਹੁਤ ਟੇਸਟੀ ਲੱਗਦੀ ਆ। Thank you ਮੰਮਾ। ਘਰੇ ਬਣਾ ਕੇ ਕਮੈਂਟ ਕਰਕੇ ਮੈਨੂੰ ਦੱਸਿਓ ਕਿਹੋ ਜਿਹੀ ਬਣੀ। ਮੇਰੀ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।